ਤੇ ਹਾਂਜੀ, ਅਸੀਂ ਵੀ ਇਹਨਾਂ ਨੂੰ ਮੈਂ ਬਾਹਰ ਬਿਠਾ ਲਿਆ ਸੀ ਧੁੱਪੇ, ਵੀ ਮੈਂ ਕਿਹਾ ਵੀ ਚੱਲ ਠੀਕ ਨਹੀਂ ਗੇ ਤੇ ਤੁਹਾਨੂੰ ਬਾਅਦ ਚ ਵੀ ਮੈਂ ਨਵਾਲ ਦਿੰਦੀ ਹਾਂ ਜਾਂ ਧੁੱਪ ਸੇਕ ਲਓ। ਤੇ ਇਹ ਦੋ ਜਣੇ ਆਏ ਆ, ਤੇ ਪਹਿਲਾਂ ਦੋ ਜਣੇ ਆਏ ਆ ਤੇ ਪਹਿਲਾਂ ਇੱਕ ਜਣਾ ਆਇਆ, ਫਿਰ ਪੁੱਛਦਾ ਵਾ ਵੀ ਇਹ ਕਿੱਥੇ, ਵੀ ਸ਼ਿਵ ਜੀ ਦਾ ਮੰਦਿਰ ਕਿੱਥੇ ਆ? ਤੇ ਮੈਂ ਆਖਿਆ ਵੀ ਮੈਨੂੰ ਨਹੀਂ ਜੇ ਪਤਾ ਸ਼ਿਵ ਜੀ ਦਾ ਮੰਦਿਰ। ਫਿਰ ਦੋ ਜਣੇ ਮਗਰੇ ਆਏ ਆ, ਉਹ ਚਲ ਗਿਆ ਵਾ। ਫਿਰ ਉਹ ਕਹਿੰਦੇ ਆ ਵੀ ਹਾਂ ਹਾਂ, ਇਹ ਬਾਬਾ ਤੁਹਾਨੂੰ ਕੀ ਪੁੱਛਦਾ ਸੀ? ਮੈਂ ਵੀ ਉਹ ਬਾਬੇ ਨੇ ਸਾਨੂੰ ਇਹੀ ਨਾਂ ਪੁੱਛਿਆ ਵੀ ਸ਼ਿਵ ਜੀ ਦਾ ਮੰਦਿਰ ਕਿੱਥੇ ਜੇ। ਸ਼ਿਵ ਜੀ ਦਾ ਮੰਦਿਰ ਮੈਂ ਨਹੀਂ ਦੱਸਿਆ ਕਿ ਮੈਨੂੰ ਨਹੀਂ ਪਤਾ ਕਿੱਥੇ ਆ। ਬਾਅਦ ਚ ਉਹ ਬਹਿ ਗਏ, ਉਹਨਾਂ ਨੇ ਗੱਲਾਂ ਵਿੱਚ ਇਹਨਾਂ ਨੂੰ ਲੈ ਆਂਦਾ ਵਾ। ਬਾਅਦ ਚ ਉਹ ਭਾਈ ਵੀ ਮਗਰੇ ਹੀ ਆ ਗਿਆ ਵਾ, ਉਹ ਜਿਹੜਾ ਸ਼ਿਵ ਜੀ ਦਾ ਮੰਦਿਰ ਪੁੱਛਦਾ ਸੀ, ਤੇ ਮੈਨੂੰ ਕਹਿੰਦਾ ਕਿ ਪਾਣੀ ਲੈ ਕੇ ਆਓ। ਤੇ ਮੈਂ ਪਾਣੀ ਲੈ ਕੇ ਆਈ, ਮੈਂ ਵੀ ਚੱਲ ਪਾਣੀ ਪਿਆ ਲਿਆ, ਪੁੰਨ ਹੁੰਦਾ। ਉਹਨੇ ਜਦੋਂ ਪਾਣੀ ਮੰਗਿਆ ਮੇਰੇ ਕੋਲ, ਮੈਂ ਪਾਣੀ ਦਿੱਤਾ। ਇਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਰ ਦਿੱਤਾ ਵਾ। ਤੇ ਹਲੇ ਮੈਂ ਪਾਣੀ ਲੈ ਕੇ ਜਾਣ ਹੀ ਡਈ ਆ ਤੇ ਉਹਨੇ ਇਹਨਾਂ ਨੂੰ ਬਾਹੋਂ ਫੜ ਕੇ ਤੇ ਅੰਦਰ ਲੈ ਕੇ ਆਉਂਦੇ ਆ। ਤੇ ਮਗਰੇ ਮੈਂ ਕਿਹਾ ਵੀ ਇਹ ਅੰਦਰ ਆ ਗਏ ਆ, ਤੇ ਤੁਹਾਨੂੰ ਤਾਂ ਧੁੱਪੇ ਲੰਮੇ ਪਾਇਆ ਸੀ। ਤੇ ਆਪ ਹੀ ਫੜ ਕੇ ਲਿਆਇਆ ਬਾਬਾ ਅੰਦਰ, ਅੰਦਰ ਲਿਆ ਕੇ ਤੇ ਇੱਥੇ ਬਿਠਾ ਦਿੱਤਾ ਤੇ ਆਪ ਇੱਥੇ ਬਹਿ ਗਿਆ ਤੇ ਮਗਰੇ ਮਗਰੇ ਮੈਂ ਆ ਗਈ। ਤੇ ਮਗਰ ਆਣ ਕੇ ਜਦੋਂ ਮੈਂ ਵੀ ਇੱਥੇ ਆਣ ਕੇ ਬਹਿ ਗਈ ਹਾਂ, ਪਤਾ ਨਹੀਂ ਉਹਨੇ ਵੀ ਕੀ ਸਾਨੂੰ ਤੇ ਕੀਤਾ ਵਾ। ਤੇ ਮੈਨੂੰ ਕਹਿੰਦਾ ਵੀ ਜੋ ਜੋ ਸਮਾਨ ਵਾ ਤੂੰ ਲਿਆ। ਮੈਂ ਵੀ ਮੇਰੇ ਕੋਲ ਸਮਾਨ ਕੁਛ ਨਹੀਂ ਆ, ਵੀ ਮੇਰੇ ਕੋਲ ਸਮਾਨ ਹੈ ਨਹੀਂ ਆ ਕੋਈ ਵੀ, ਵੀ ਨਾ ਮੈਂ ਰੱਖਿਆ ਵਾ। ਕਹਿੰਦਾ ਤੇਰੇ ਕੋਲ ਸਮਾਨ ਹੈਗਾ ਜੇ, ਕਹਿੰਦਾ ਦਬਕੇ ਲਾ ਕੇ ਪੈਂਦਾ ਸੀ ਤੇ ਆ ਚਾਹੇ ਆਪਣੇ ਹੱਥ ਤੇ ਦੰਦੀਆਂ ਵੱਢਦਾ ਸੀ, ਇਉਂ ਕਰਕੇ ਤੇ ਫੂਕਾਂ ਮਾਰਦਾ ਸੀ ਸਾਡੇ ਉੱਤੇ। ਤੇ ਮੈਂ ਉਸੇ ਵਕਤ ਲੈਣ ਚਲ ਜਾਂਦੀ ਸੀ ਅਲਮਾਰੀ ਚੋਂ। ਤੇ ਫੇਰ ਜਦੋਂ ਫੇਰ ਉਹਨੇ ਮੈਨੂੰ ਕਿਹਾ ਵੀ, ਮੈਂ ਕਿਹਾ ਵੀ ਇਹੋ ਕੁਛ ਵਾ ਮੇਰੇ ਕੋਲ, ਹੋਰ ਕੁਛ ਹੈ ਨਹੀਂ ਆ। ਕਹਿੰਦਾ ਤੇਰੇ ਕੋਲ ਹੈਗਾ ਸਭ ਕੁਛ, ਲੈ ਕੇ ਆ। ਫੇਰ ਦੰਦੀਆਂ ਵੱਢਣ ਲੱਗ ਪੈਂਦਾ ਸੀ ਆਪਣੇ ਹੱਥ ਤੇ, ਤੇ ਫੂਕਾਂ ਮਾਰਨ ਲੱਗ ਪੈਂਦਾ ਸੀ ਕਿ ਜਿੱਦਾਂ ਸਾਡੀ ਉਹਨੇ ਬੁੱਧੀ ਭ੍ਰਿਸ਼ਟ ਕਰ ਦਿੱਤੀ, ਸਾਨੂੰ ਦੋਨਾਂ ਨੂੰ ਪਤਾ ਨਹੀਂ ਲੱਗਾ। ਬੇਟੀ ਮੇਰੀ ਨਹਾਉਂਦੀ ਸੀ, ਜੇ ਮੈਂ ਮਗਰ ਨਾ ਆਉਂਦੀ, ਬਾਹਰ ਬੈਠੀ ਰਹਿੰਦੀ, ਤੇ ਮੇਰੀ ਬੇਟੀ ਆ, ਮੇਰਾ ਵੀ ਇਹ ਆਦਮੀ ਮੇਰੇ ਆ, ਜੇ ਇਹਨਾਂ ਨੂੰ ਕੁਛ ਕਰ ਜਾਂਦਾ ਤੇ ਮੈਂ ਕੀ ਲੈ ਲੈਣਾ ਸੀ। ਤੇ ਸਾਨੂੰ ਪਤਾ ਨਹੀਂ ਉਹਨੇ ਕੀ ਕੀਤਾ। ਮੈਂ ਤੇ ਗੱਲਾਂ ਚ ਆਉਣ ਵਾਲੀ ਨਹੀਂ, ਜਿਹਨੂੰ ਮਰਜ਼ੀ ਇੱਥੇ ਪੁੱਛ ਕੇ ਵੇਖ ਲਓ ਵੀ ਮੈਂ ਇੰਨੀ ਵੀ ਹੈਗੀ ਆ ਵੀ ਮੈਂ ਕਿਸੇ ਨੂੰ ਘਰ ਨਹੀਂ ਵਾੜਦੀ। ਦੋ ਜਾਣੇ ਬੰਦੇ ਸੀ ਤੇ ਇੱਕ ਜਨਾਨੀ, ਲੇਡੀ।
ਤੁਸੀਂ ਕੀ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ। ਮੰਗ ਇਹੀ ਕਰਨੇ ਕਿ ਸਾਡਾ ਸਮਾਨ ਵਾਪਸ ਮਿਲ ਜੇ ਤਾਂ ਉਹਨਾਂ ਨੂੰ ਸਜ਼ਾ ਮਿਲੇ, ਕਿ ਸਾਡੀ ਬੇਟੀ ਦਾ ਸਮਾਨ ਹੀ ਅਸੀਂ ਤਾਂ ਮਾਰ ਕੇ ਬਣਾਏ, ਉਹਨਾਂ ਦੀ ਤਾਂ ਡੈਸ਼ਿਟ ਚੱਲਦੀ ਆ ਤੇ ਉਹ ਪਤਾ ਨਹੀਂ ਕਿੱਦਾਂ ਵੀ ਡੇ ਅਸੀਂ ਡੈਸ਼ਿਟ ਕਰਾਉਣ, ਹਫ਼ਤੇ ਦੇ ਵਿੱਚ ਦੋ ਵਾਰੀ ਹੋਣ ਦੀ ਆ ਗੁਰਦਾਸਪੁਰ ਹੀ।
ਮੇਰੇ ਪਾਪਾ ਮੰਮਾ ਨਾਲ ਠੱਗੀ ਹੋ ਗਈ ਸੀ। ਮੈਂ ਉਸ ਟਾਈਮ ਘਰ ਹੀ ਸੀ, ਮੈਂ ਨਹਾ ਰਹੀ ਸੀ ਉਸ ਟਾਈਮ ਤੇ ਮੈਂ ਹਲੇ ਨਹਾ ਕੇ ਆਈ ਹਾਂ, ਮੰਮਾ ਮੈਨੂੰ ਕਹਿ ਰਹੇ ਆ ਕਿ ਬੇਟਾ, ਤੂੰ ਇਹਨਾਂ ਨੂੰ ਬਾਬਾ ਜੀ ਨਹੀਂ ਕਹਿਣਾ, ਤੂੰ ਇਹਨਾਂ ਨੂੰ ਮਾਮੂ ਕਹਿਣਾ ਵਾ। ਦੰਦੀਆਂ ਵੱਢੀ ਜਾ ਰਹੀ ਸੀ ਆਪਣੇ ਹੱਥ ਦੇ ਉੱਪਰ ਤੇ ਉਹ ਅਚਾਨਕ ਇੱਦਾਂ ਸਮਾਨ ਮੰਮਾ ਲੈ ਕੇ ਆਏ, ਪਹਿਲਾਂ ਥੋੜ੍ਹਾ ਸਮਾਨ ਲੈ ਕੇ ਆਏ, ਉਹ ਕਹਿੰਦੇ ਨਹੀਂ, ਤੁਹਾਡੇ ਕੋਲ ਹੋਰ ਹੈਗਾ ਵਾ, ਅਸੀਂ ਚੱਲੇ ਆਂ, ਤੁਸੀਂ ਆਪਣਾ ਸਮਾਨ ਨਹੀਂ ਲੈ ਕੇ ਆ ਰਹੇ ਘਰ ਦਾ, ਅਸੀਂ ਨਹੀਂ ਤੁਹਾਨੂੰ ਠੀਕ ਕਰਕੇ ਜਾਣਾ। ਤੇ ਸਾਨੂੰ ਇਹ ਕਿ ਚਲੋ ਪਾਪਾ ਠੀਕ ਹੋ ਜਾਣਗੇ ਕਿਸੇ ਵੀ ਤਰ੍ਹਾਂ। ਤੇ ਮੰਮਾ ਫੇਰ ਸਮਾਨ ਲੈ ਕੇ ਆ ਗਏ ਅੰਦਰੋਂ। ਤੇ ਉਹ ਕਹਿੰਦੇ ਕਿ ਤੁਹਾਡੇ ਕੋਲ ਪੈਸੇ ਵੀ ਹੈਗੇ, ਤੁਹਾਡੇ ਕੋਲ ਇਕੱਲਾ ਸਮਾਨ ਨਹੀਂ ਹੈਗਾ। ਤੇ ਮੰਮਾ ਕਹਿੰਦੇ ਕਿ ਨਹੀਂ ਬਾਬਾ ਜੀ, ਸਾਡੇ ਕੋਲ ਕੋਈ ਪੈਸੇ ਨਹੀਂ ਹੈਗੇ, ਸਾਡੇ ਕੋਲ ਥੋੜ੍ਹੇ ਬਹੁਤੇ ਪੈਸੇ, ਉਹਦੇ ਨਾਲ ਤੇ ਅਸੀਂ ਡਾਇਲਸਿਸ ਕਰਵਾਉਣੀ ਪਾਪਾ ਦੀ। ਤੇ ਉਹ ਕਹਿੰਦੇ ਕਿ ਨਹੀਂ, ਤੁਹਾਡੇ ਕੋਲ ਜਿੰਨੇ ਵੀ ਹੈਗੇ ਤੁਸੀਂ ਲੈ ਕੇ ਆਓ। ਤੇ ਮੰਮਾ ਫੇਰ ਪੈਸੇ ਵੀ ਲੈ ਕੇ ਆਏ ਆ, ਥੋੜ੍ਹੇ ਬਹੁਤ ਪਏ ਸੀ ਸਾਡੇ ਕੋਲ, 80,000 ਰੁਪਇਆ ਪਿਆ ਦਾ ਸੀਗਾ, ਉਹ ਵੀ ਕਢਵਾਇਆ ਸੀ ਅਸੀਂ ਬੈਂਕ ਚੋਂ। ਤੇ ਉਹ ਅਸੀਂ ਲੈ ਕੇ ਆਏ, ਮੰਮਾ ਲੈ ਕੇ ਆਏ ਆ। ਤੇ ਉਹ ਹੀ ਕੱਢ ਕੇ ਉਹਨਾਂ ਨੇ ਉਹ ਸੋਨਾ ਲਿਫਾਫੇ ਦੇ ਉੱਪਰ ਰੱਖਿਆ ਵਾ, ਪੈਸੇ ਵਗੈਰਾ ਰੱਖੇ ਦੇ ਆ ਉੱਪਰ ਉਹਨਾਂ ਨੇ ਲਿਫਾਫੇ ਦੇ ਉੱਪਰ। ਤੇ ਉਹਨਾਂ ਨੇ ਉਹ ਸਾਰਾ ਗੁੱਛੂ ਮੁੱਛੂ ਕਰਕੇ ਜਿਹੜਾ ਉਹ ਕਾਗਜ਼ ਦੇ ਵਿੱਚ ਲਪੇਟਤਾ, ਨਾਲੇ ਕੱਪੜੇ ਦੇ ਵਿੱਚ ਲਪੇਟ ਦਿੱਤਾ ਦਾ ਵਾ। ਤੇ ਉਹ ਕਹਿੰਦੇ ਕਿ ਅਸੀਂ ਮਤਲਬ ਕਿ ਇਹਨੂੰ ਤੁਹਾਨੂੰ ਦੂਣਾ ਕਰਕੇ ਦੇਵਾਂਗੇ। ਮੰਮਾ ਨੂੰ ਕਹਿ ਰਹੇ ਕਿ ਤੁਸੀਂ ਜਾ ਕੇ ਪਾਣੀ ਦਾ ਗਲਾਸ ਭਰੋ, ਕੁਛ ਵੀ ਲਓ, ਤੇ ਪਾਪਾ ਦੇ ਸਿਰ ਦੇ ਉੱਤੋਂ ਸੱਤ ਵਾਰੀ ਵਾਰ ਕੇ ਨਾ ਤੇ ਉਹ ਛਿੱਟੇ ਮਾਰੋ। ਤੇ ਮੰਮਾ ਤੇ ਪਾਣੀ ਦਾ ਗਲਾਸ ਲੈਣ ਚਲੇ ਗਏ, ਪਾਪਾ ਤੇ ਪਿੱਛੇ, ਉਹ ਪਾਪਾ ਨੂੰ ਵੀ ਭੇਜੀ ਜਾਣ ਜ਼ਬਰਦਸਤੀ ਕਿ ਤੁਸੀਂ ਵੀ ਜਾਓ, ਤੁਸੀਂ ਵੀ ਜਾਓ ਮਗਰੇ। ਪਾਪਾ ਤੇ ਜਾਣਾ ਨਹੀਂ ਸੀ ਚਾਹ ਰਹੇ। ਤੇ ਫਿਰ ਪਾਪਾ ਨੂੰ ਉਹਨਾਂ ਨੇ ਜ਼ਬਰਦਸਤੀ ਭੇਜਤਾ ਮੰਮਾ ਦੇ ਕੋਲ। ਤੇ ਹਲੇ ਇੱਥੇ ਫਰਿੱਜ ਲਾਗੇ ਸਾਡੇ ਖੜੇ ਦੇ ਸੀਗੇ। ਤੇ ਉਹ ਜਿਹੜੇ ਦੋ ਜਾਣੇ ਸੀ ਨਾ, ਦੋ ਮੀਆਂ ਬੀਵੀ, ਉਹ ਚੋਂ ਭਾਈ ਉੱਠ ਕੇ ਮੰਮਾ ਪਾਪਾ ਕੋਲ ਚਲ ਗਿਆ, ਉਹਨਾਂ ਨੂੰ ਗੱਲਾਂ 'ਚ ਉਲਝਾਤਾ। ਉਹਨਾਂ ਦੀ ਜਿਹੜੀ ਘਰ ਵਾਲੀ ਸੀ, ਉਹ ਉਸੇ ਟਾਈਮ ਨਿਕਲ ਗਈ ਬਾਹਰ ਨੂੰ, ਠੀਕ ਹੈ। ਉਹ ਜਿਹੜਾ ਭਾਈ ਸੀਗਾ, ਉਹ ਵੀ ਉਸੇ ਟਾਈਮ ਫਿਰ ਫਟਾਫਟ ਨਿਕਲ ਗਿਆ ਬੁੱਢੀ ਦੇ ਮਗਰੇ ਹੀ। ਤੇ ਜਿਹੜਾ ਉਹ ਸੋਨਾ ਸੀਗਾ, ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋਲ, ਉਹਨੇ ਉਹਦੇ ਵਿੱਚੋਂ ਦੀ ਲੰਘਾ ਕੇ ਨਾ ਪੋਟਲੀ ਜਿਹੀ, ਤੇ ਉਹਨੇ ਨਾ ਸਾਡੀ ਪੋਟਲੀ ਕਿੱਡੀ ਵੱਡੀ ਸੀ ਸੋਨੇ ਵਾਲੀ, ਉਹਨੇ ਨਾ ਛੋਟੀ ਜਿਹੀ ਮੈਨੂੰ ਫੜਾਤੀ। ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਸਾਡੀ ਪੋਟਲੀ ਕਿੱਡੀ ਵੱਡੀ ਸੀ, ਅਗਰ ਇਹਨਾਂ ਨੇ ਕਿਹਾ ਕਿ ਸਾਡਾ ਸੋਨਾ ਡਬਲ ਹੋਏਗਾ, ਇਹ ਤੇ ਸਗੋਂ ਵੱਡੀ ਹੋਣੀ ਚਾਹੀਦੀ ਸੀ। ਤੇ ਉਹਨਾਂ ਨੇ ਨਾ ਮੈਨੂੰ ਜ਼ੋਰ ਦੀ ਧੱਕਾ, ਉਹ ਕਹਿੰਦੇ ਕਿ ਜਾਓ ਤੁਸੀਂ ਹੁਣੇ ਇਹਨੂੰ ਬਾਬੇ ਦੀ ਫੋਟੋ ਅੱਗੇ ਰੱਖ ਕੇ ਆਓ, ਜਾਓ, ਯੇ ਕਰੋ ਵੋ। ਮੈਂ ਜਾ ਨਹੀਂ ਸੀ ਰਹੀ ਫਿਲਹਾਲ। ਉਹਨਾਂ ਨੇ ਮੈਨੂੰ ਜ਼ੋਰ ਦੀ ਧੱਕਾ ਮਾਰ ਕੇ ਪਿਛਲੇ ਵਾਲੇ ਰੂਮ 'ਚ ਭੇਜਤਾ। ਮੈਂ ਕਿਹਾ, ਮੰਮਾ, ਕੁਛ ਨਹੀਂ ਜੇ ਹੈਗਾ। ਉਸੇ ਟਾਈਮ ਮੈਂ ਮੰਮਾ ਨੂੰ ਰੌਲਾ ਰੂਲਾ ਪਾਇਆ ਕਿ ਮੰਮਾ, ਕੁਛ ਨਹੀਂ ਜੇ ਹੈਗਾ, ਹਲੇ ਅਸੀਂ ਬਾਹਰ ਆਏ ਹਾਂ, ਪਤਾ ਨਹੀਂ ਲੱਗਾ ਕਿੱਥੇ ਚਲੇ ਗਏ। ਸਾਰੇ ਸੀਸੀਟੀਵੀ ਕੈਮਰਾਸ ਵਗੈਰਾ ਵੀ ਚੈੱਕ ਕੀਤੇ ਦੇ ਆ ਪੁਲਿਸ ਨੇ। ਤੇ ਮੈਂ ਇਹੀ ਉਮੀਦ ਕਰਾਂਗੀ ਕਿ ਜਿਹੜੇ ਐਸਐਸਪੀ ਸਾਹਿਬ ਨਿਊ ਆਏ ਦੇ ਆ ਗੁਰਦਾਸਪੁਰ ਵਿੱਚ, ਉਹ ਸਾਡੀ ਜਲਦੀ ਤੋਂ ਜਲਦੀ ਮਦਦ ਕਰਨਗੇ ਕਿ ਇਹ ਜੋ ਸਾਡੇ ਨਾਲ ਹੋਇਆ ਵਾ ਅੱਜ, ਉਹ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਏ। ਅਸੀਂ ਬਹੁਤ ਮੁਸ਼ਕਿਲ ਨਾਲ ਪੈਸੇ ਜੋੜੇ ਦੇ ਸੀਗੇ ਤੇ ਉਹ ਜੋ ਮੇਰੇ ਪਾਪਾ ਦੇ ਬਹੁਤ ਮੁਸ਼ਕਿਲ ਨਾਲ ਇਲਾਜ ਕਰ ਰਿਹਾ, ਸਾਡੇ ਜਲਦੀ ਤੋਂ ਜਲਦੀ ਉਹ ਪੈਸੇ ਮਿਲ ਜਾਣ ਤੇ ਉਹ ਫੜੇ ਜਾਣ।